ਮਾਲੀ ਪ੍ਰਧਾਨ, ਮਾਲੀ ਪ੍ਰਧਾਨ, ਮਾਲੀ ਪ੍ਰਧਾਨ, ਉਹ ਜਿੱਤ ਗਿਆ ਵੀ ਜਿੱਤ ਗਿਆ, ਉਹ ਜਿੱਤ ਗਿਆ ਵੀ ਜਿੱਤ ਗਿਆ। ਉਹ ਮਾਲੀ ਪ੍ਰਧਾਨ ਦੀ ਬੱਲੇ ਬੱਲੇ, ਉਹ ਮਾਲੀ ਪ੍ਰਧਾਨ ਦੀ ਬੱਲੇ ਬੱਲੇ।
ਫਿਲਹਾਲ ਤੇ ਜਿਹੜਾ ਇਹ ਜਸ਼ਨ ਇੱਥੇ ਦਿਖੇਗਾ।
ਦੋ ਮਿੰਟ ਇੱਥੇ ਬੋਲਦਾ ਮੈਂ ਜਿੰਨਾ ਚੋਂ ਸਾਡੇ ਮਾਲੀ ਪ੍ਰਧਾਨ ਜੀ ਦੋ ਸੌ ਪੱਚੀ ਵੋਟਾਂ ਤੋਂ ਵਿਜੇ ਪ੍ਰਾਪਤ ਕੀਤੀ ਹੈ ਜੀ, ਤੇ ਕੱਚੇ ਪੱਕੇ ਜਿੰਨੇ ਵੀ ਮੁਲਾਜ਼ਮ ਹੈ, ਮੈਂ ਉਹਨਾਂ ਦਾ ਧੰਨਵਾਦ ਕਹੂੰਗਾ ਜੀ ਬਹੁਤ ਬਹੁਤ। ਹਾਂਜੀ, ਖੁਸ਼ੀ ਮਨਾ ਰਿਹਾ ਜੀ। ਮਾਲੀ ਪ੍ਰਧਾਨ ਜਿੰਦਾਬਾਦ। ਮਾਲੀ ਪ੍ਰਧਾਨ।
ਜਿੰਨੇ ਵੀ ਮੇਰਾ ਵਾਲਮੀਕ ਸਮਾਜ ਹੈ ਤੇ ਜਿੰਨੇ ਵੀ ਮੁਲਾਜ਼ਮ ਵੀਰ ਹੈ, ਇਹ ਮਾਲੀ ਦੀ ਜਿੱਤ ਨਹੀਂ ਹੈ, ਇਹ ਸਾਰੇ ਸਮਾਜ ਦੀ ਜਿੱਤ ਹੈ।
ਕਿੰਨੇ ਕੈਂਡੀਡੇਟ ਪ੍ਰਧਾਨ ਜੀ?
ਨੌ ਸੀਗੇ, ਨੌ।
ਅੱਛਾ।
ਨੌ ਸੀਗੇ ਤੇ ਬਾਕੀਆਂ ਦਾ ਮੈਂ ਕਹਿੰਦਾ ਨਹੀਂ ਕਿੰਨੀਆਂ ਵੋਟਾਂ ਪਈਆਂ, ਕਿੰਨੀਆਂ ਨਹੀਂ ਪਈਆਂ। ਛੇ ਸੌ ਇੱਕ ਵੋਟ ਜਿਹੜੀ ਹੈਗੀ ਹੈ, ਆਪਾਂ ਨੂੰ ਵੋਟ ਪਈ ਹੈ ਦੋ ਸੌ ਪੱਚੀ ਤੋਂ। ਸਮਾਜ ਦਾ ਪਿਆਰ ਮਿਲਿਆ, ਜਨਤਾ ਦਾ ਸਤਿਕਾਰ ਤੇ ਮਾਣ ਸਾਰਾ ਕੁਝ ਮਿਲਿਆ। ਸੋ ਇਸ ਸਮਾਜ ਦਾ ਮੈਂ ਦੇਣਾ ਨਹੀਂ ਦੇ ਸਕਦਾ, ਦੇਣਾ ਨਹੀਂ ਦੇ ਸਕਦਾ।
ਮਾਲੀ ਪ੍ਰਧਾਨ।
ਪ੍ਰਧਾਨ ਜੀ, ਤੁਸੀਂ ਜਿੱਤ ਗਏ, ਪਹਿਲ ਦੇ ਆਧਾਰ ਤੇ ਸਫਾਈ ਕਰਨ ਕੀ ਕੰਮ ਕਰੋਗੇ?
ਬਿਲਕੁਲ ਕਰਾਂਗੇ। ਜਿਵੇਂ ਕਿ ਜਿਹੜੇ ਕੱਚੇ ਕੰਮ ਹੈ ਪੰਜ ਸੌ ਸਤਾਨਵੇਂ, ਇਹਨਾਂ ਨੂੰ ਪੱਕਾ ਕਰਾਉਣ ਦੀ ਉਹ ਕਰਾਂਗੇ, ਪੂਰੀ ਹਿੰਮਤ ਕਰਾਂਗੇ, ਜੁਰਤ ਰੱਖਾਂਗੇ ਜਿਹੜੇ ਕੰਮ ਕਰ ਰਹੇ ਨੇ। ਰਹੀ ਅਦਰਵਾਈਜ਼ ਭਰਤੀ ਜਿਹੜੀ ਬਾਰ-ਬਾਰ ਕਹਿੰਦੇ ਆਨਲਾਈਨ, ਆਨਲਾਈਨ, ਆਨਲਾਈਨ ਨਹੀਂ, ਇਹ ਭਰਤੀ ਹੋਊਗੀ ਆਫਲਾਈਨ। ਉਹ ਸਮਾਜ ਦੇ ਕੰਮ ਹੋਣਗੇ, ਮੁਲਾਜ਼ਮਾਂ ਦੇ ਕੰਮ ਹੋਣਗੇ। ਪੈਨਸ਼ਨ ਵੀ, ਪੈਨਸ਼ਨ ਦੀ ਵੀ ਲੜਾਈ ਲੜਾਂਗੇ, ਲੜਾਈਆਂ ਸਾਰੀਆਂ ਲੜਾਂਗੇ, ਕਿਉਂਕਿ
ਮਾਲੀ ਪ੍ਰਧਾਨ ਮਾਲੀ ਪ੍ਰਧਾਨ ਜਿੱਤ ਗਏ ਬਈ, ਜਿੱਤ।